ਪਿਛਲੇ ਸਾਲਾਂ ਦੇ ਵਿੱਚ ਅਸੀਂ ਇੱਕ ਰੋਟੀ ਵਾਲੀ ਕਿਸਮ pbw chapati ਇੱਕ ਸਿਫਾਰਿਸ਼ ਕੀਤੀ ਸੀ। ਉਹ ਥੋੜਾ ਕੱਦ ਜ਼ਿਆਦਾ ਲੈਂਦੀ ਸੀ ਔਰ ਜਿੱਥੇ ਕਿਤੇ ਜ਼ਿਮੀਦਾਰ ਖਾਦ ਜ਼ਿਆਦਾ ਪਾ ਦਿੰਦੇ ਸੀ, ਉੱਥੇ ਉਹ ਡਿੱਗਣ ਦਾ ਡਰ ਰਹਿੰਦਾ ਸੀ। ਔਰ ਅਸੀਂ ਉਹਦੇ ਵਿੱਚ ਹੁਣ ਇਹ ਕਿਹਾ ਵੀ ਉਹਦੇ ਵਿੱਚ ਜਿਹੜਾ ਪੱਚੀ ਪ੍ਰਤੀਸ਼ਤ ਜਿਹੜੀ ਨਾਈਟ੍ਰੋਜਨ ਖਾਦ ਆ, ਉਹ ਘੱਟ ਪਾਓ। ਇਹ ਕਿਸਮ ਪੁਰਾਣੀਆਂ ਕਣਕਾਂ ਜਿਸ ਤਰ੍ਹਾਂ ਤਿੰਨ ਸੌ ਸਤਵੰਜਾ ਵਗੈਰਾ ਹੁੰਦੀਆਂ ਸਨ, ਉਹਦੇ ਵਰਗੀ ਇਹਦੀ ਰੋਟੀ ਆ, ਔਰ ਜਿਹੜੀ ਐਮਪੀ ਤੋਂ ਕਣਕ ਆ ਰਹੀ ਆ, ਉਹਦੇ ਨਾਲੋਂ ਵਧੀਆ ਗੁਣਵੱਤਾ ਰੱਖਦੀ ਆ। ਰੋਟੀ ਨਰਮ ਰਹਿੰਦੀ ਆ, ਚਿੱਟੀ ਰਹਿੰਦੀ ਆ। ਜ਼ਿਮੀਦਾਰ ਭਰਾ ਜ਼ਰੂਰ ਕਨਾਲ ਕਨਾਲ, ਦੋ ਦੋ ਕਨਾਲ ਲੋੜ ਅਨੁਸਾਰ ਉਹ ਇਸ ਕਿਸਮ ਨੂੰ ਲਾਉਣ ਔਰ ਘਰ ਦਾ ਆਟਾ ਇਸ ਕਿਸਮ ਦਾ ਵਰਤਣ, ਆਪਣੇ ਆਂਢੀਆਂ ਗੁਆਂਢੀਆਂ ਰਿਸ਼ਤੇਦਾਰਾਂ ਨੂੰ ਵੀ ਦੇਣ, ਤਾਂ ਕਿ ਆਪਾਂ ਚੰਗੀ ਕੁਆਲਿਟੀ ਦੀ ਰੋਟੀ ਜਿਹੜੀ ਆ ਉਹ ਖਾ ਸਕੀਏ। ਔਰ ਇਹਨੂੰ ਐਜ਼ ਏ ਐਂਟਰਪ੍ਰੈਨਿਓਰ ਖਾਸ ਤੌਰ ਤੇ ਜਿਹੜੇ ਚੱਕੀ ਆਟੇ ਚੱਕੀ ਵਾਲੇ ਬਿਜ਼ਨਸ ਵਾਲੇ ਨੇ, ਇਹਨੂੰ ਅਪਣਾ ਕੇ ਵਧੀਆ ਬਿਜ਼ਨਸ ਕਰ ਸਕਦੇ ਨੇ।